brought to by silver pumps top quality or consistent performance ke liye sirf silver pumps naam yaad rakhna bhejo bhagwandaman ji nu main challenge karda chimma saab bhejo leke request pehla da inna chara pradhanan da karao bina koi income ketchu unless and until you follow the money trail drug test da aa jive 88000 da kitta kisi ko puri mil gi onu phad ke andar karta ਉਹਨ ਜੇ ਕੱਲ ਨਿਕਲ ਵੀ ਆਇਆ ਕੋਈ ਇਹਨਾਂ ਚੋਂ ਭੜਾ ਮਨ ਫੜ ਕੇ ਅੰਦਰ ਕਰਦੇ ਹੋ ਵੀ ਇਹ ਤਾਂ ਨਸ਼ਾ ਸੀਗਾ ਜੀ ਇਹਦੇ ਕੋਲ ਤੇ ਅੰਦਰ ਕਰਤਾ ਨਸ਼ਾ ਲੈਂਦਾ ਹੈ ਉਹਨਾਂ ਨੇ ਕਾਂਗਰਸ ਵਾਲੇ ਪ੍ਰਧਾਨ ਨੂੰ ਤਾਂ ਬੇਕੂਬ ਬਣਾ ਲਿਆ ਚੀਮਾ ਸਾਹਿਬ ਨੇ ਤੁਸੀਂ ਤਾਂ ਸਿਆਣੇ ਹੋ ਸਾਹਿਬ ਕਿਉਂਕਿ ਡਰਗ ਟੈਸਟ ਤਾਂ ਆ ਜਿਵੇਂ 88000 ਰੁਪਏ ਦਿੱਤਾ ਕਿਸੇ ਕੋਲ ਪੂੜੀ ਮਿਲ ਗਈ ਉਹਨੂੰ ਫੜ ਕੇ ਅੰਦਰ ਕਰਤਾ ਉਹਨ ਜੇ ਕੱਲ ਨਿਕਲ ਵੀ ਆਇਆ ਕੋਈ ਇਹਨਾਂ ਚੋਂ ਭੜਾ ਮਨ ਫੜ ਕੇ ਅੰਦਰ ਕਰਦੇ ਹੋ ਵੀ ਇਹ ਤਾਂ ਨਸ਼ਾ ਸੀਗਾ ਜੀ ਇਹਦੇ ਕੋਲ ਤੇ ਅੰਦਰ ਕਰਤਾ ਨਸ਼ਾ ਲੈਂਦਾ ਹੈ ਵੇਚਣ ਵਾਲਾ ਕਿਵੇਂ ਫੜੋਗੇ ਸਾਹਿਬ ਵੇਚਣ ਵਾਲੇ ਫੜਨ ਵਾਸਤੇ ਮੈਂ ਕਹਿੰਦਾ ਸਾਬ ਉਹ ਉਹ ਟੈਸਟ ਕਰਾਓ ਇਨਕਮ ਟੈਸਟ ਕਰਾਓ ਸਾਰਿਆਂ ਦਾ ਈਡੀ ਨੂੰ ਦਿਓ ਖਾਂ ਭੇਜੋ ਭਗਵੰਤ ਮਾਨ ਜੀ ਨੂੰ ਮੈਂ ਚੈਲੰਜ ਕਰਦਾ ਚੀਮਾ ਸਾਹਿਬ ਭੇਜੋ ਲੈ ਕੇ ਰਿਕੁਐਸਟ ਪਹਿਲਾਂ ਤਾਂ ਇੰਨਾ ਚਾਰਾਂ ਪ੍ਰਧਾਨਾਂ ਦਾ ਕਰਾਓ ਬੇਨਾ ਕੋਲ ਇਨਕਮ ਕਿਥੋਂ ਅਨਲੈਸ ਇਨਨ ਟੈਲ ਯੂ ਫਾਲੋ ਦਾ ਮਨੀ ਟ੍ਰੇਲ ਸਾਬ ਸੁਨੀਲ ਜਾਖੜ ਇਸ ਕਰਕੇ ਕਹਿ ਰਿਹਾ ਸੁਨੀਲ ਜਾਖੜ ਨੇ ਇਲੈਕਸ਼ਨ ਦੇ ਅੰਦਰ ਮਸਾ ਵੇਚਣ ਵਾਲੇ ਤੋਂ ਚੰਦੇ ਦੇ ਰੂਪ ਚ ਪੈਸਾ ਨਹੀਂ ਲਿਆ ਇਹ ਜਿਹੜੇ ਟੈਸਟ ਉਹਨੂੰ ਸਵੇਰੇ ਸਵੇਰੇ ਮੁਕਰ ਜਾਣਗੇ ਜਿਹੜੇ ਕਹਿੰਦੇ ਮੇਰਾ ਟੈਸਟ ਕਰਾ ਲਓ ਕਿਉਂਕਿ ਵਿਧਾਨ ਸਭਾ 'ਚ ਖੜ ਕੇ ਮਾਫੀ ਮੰਗੀ ਸੀ ਕਿਸ ਤੋਂ ਲੈ ਸੀਗਾ ਨਸ਼ੇ ਵੇਚਣ ਵਾਲੇ ਤੋਂ ਐਵੇਂ ਨਹੀਂ ਵੱਡੀਆਂ ਗੱਡੀਆਂ ਸਾਹਿਬ ਸਾਡੇ ਤੇ ਇਲਜ਼ਾਮ ਲੱਗਾ ਸੀ ਬਹੁਤ ਵੱਡੇ ਜ਼ਮੀਂਦਾਰਾ ਸੁਨੀਲ ਤੈਨੂੰ ਉਹ ਤਾਂ ਚੜਿਆ ਫਿਰਦਾ ਸੀ ਜਖਰ ਸਾਹਿਬ ਜਖਰ ਸਾਹਿਬ ਫਿਰ ਇੱਕ ਮਿੰਟ ਇੱਕ ਗੱਲ ਖਤਮ ਕਰ ਲਈ ਮੈਂ ਮੇਰੇ ਆਪ بڑا ਸੀਰੀਅਸ ਮਸਲਾ ਹੈ ਥਿਸ ਇਜ਼ ਅ ਚੈਲੰਜ ਆ ਸਾਰਿਆਂ ਦੀ ਸਾਰੇ ਐਮ ਐਲ ਏ ਐਸ ਦੀ ਬਾਚੇ ਪਹਿਲਾ ਲੀਡਰ ਸਾਹਿਬ ਪਹਿਲਾ ਲੀਡਰਾਂ ਦੀ ਕਰਾਓ ਇਨਕਮ ਟ੍ਰੇਲ ਟੈਸਟ ਕਰਾਓ ਵੀ ਇਹ ਕਿੱਥੋਂ ਸਰਮਾਇਆ ਆ ਰਿਹਾ ਅੱਜ ਤੋਂ 5 ਸਾਲ ਪਹਿਲਾਂ 10 ਸਾਲ ਪਹਿਲਾਂ ਇਹਨਾਂ ਕੋਲ ਕੀ ਸੀਗਾ ਤੇ ਅੱਜ ਕਿੱਥੋਂ ਆਇਆ ਹੈ ਕਿਹੜੀ ਇਹਨਾਂ ਦੀ ਲਾਟਰੀ ਖੁੱਲੀ ਹੈ ਇਨਕੋ ਕਰਾ ਦਿਓ ਪਤਾ ਲੱਗ ਜਾਊਗਾ ਸਭ ਆਪਾਂ ਨਸ਼ਾ ਕਰਨ ਵਾਲੇ ਫੜਨ ਵਾਲਾ ਕੰਮ ਤਾਂ ਕਰੀ ਜਾਂਨੇ ਸਾਰਾ ਪੰਜਾਬ ਅੱਧਾ ਪੰਜਾਬ ਚ ਅੰਦਰ ਚ ਆਇਆ ਹੋਊਗਾ ਜੀ ਜਾਰਜਨਾਂ ਜਮਾਨਤ ਹੋ ਜੂਗੀ ਜੀ ਇਟ ਵਾਸ ਨਾਟ ਕਿੰਨੀ ਹੁੰਦੀ ਹੈ ਕੁਆਂਟੀਟੀ ਇਨੀ ਕੁਆਂਟੀਟੀ ਤੋਂ ਘੱਟ ਸੀਗੀ